ਖਬਰਨਾਮਾ ਦੇਖ ਰਹੇ ਸਾਰੇ ਹੀ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। ਆਖਰਕਾਰ ਸੱਚ ਸਾਹਮਣੇ ਆ ਹੀ ਗਿਆ ਕਿਸਾਨ ਆਗੂ ਜਗਜੀਤ ਸਿੰਘ Dallewal ਨੂੰ ਲੈ ਕੇ। ਕਿਸਾਨ ਆਗੂ jagjitsinghdalewal ਅਤੇ ਸਰਵਣ ਸਿੰਘ ਪੰਧੇਰ ਕਿੰਨੇ ਦੇ ਵਿੱਚ ਵਿਕੇ, ਕਿੰਨੇ ਦੇ ਵਿੱਚ ਇਹਨਾਂ ਦੀ ਖਰੀਦ ਕੀਤੀ ਗਈ ਸੈਂਟਰ ਸਰਕਾਰ ਅਤੇ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ। ਇਹ ਗੱਲ ਅਸੀਂ ਨਹੀਂ ਕਹਿ ਰਹੇ, ਅਸੀਂ ਇਸ ਗੱਲ ਦੀ ਪੁਸ਼ਟੀ ਨਹੀਂ ਕਰਦੇ, ਲੇਕਿਨ ਜਿਸ ਤਰ੍ਹਾਂ ਹੁਣ ਜਿਹੜੀ ਬਿਆਨਬਾਜ਼ੀ ਕੀਤੀ ਜਾ ਰਹੀ ਹੈ ਕਿਸਾਨ ਆਗੂ jagjitsinghdalewal ਤੇ, ਕਿਉਂਕਿ ਅੱਜ ਉਹਨਾਂ ਨੇ ਆਪਣਾ ਮਰਨ ਵਰਤ ਤੋੜ ਦਿੱਤਾ ਜਾਂ ਕਹਿ ਸਕੀਏ ਅੱਜ ਉਹਨਾਂ ਨੇ ਆਪਣਾ ਮਰਨ ਵਰਤ ਛੱਡ ਦਿੱਤਾ। ਉਧਰ ਸ਼ਿਵਰਾਜ ਚੌਹਾਨ ਨੇ ਕਹਿ ਦਿੱਤਾ, ਅੱਜ ਰਵਨੀਤ ਬਿੱਟੂ ਨੇ ਕਹਿ ਦਿੱਤਾ ਤੇ ਕਿਸਾਨ ਆਗੂ jagjitsinghdalewal ਨੇ ਬੜੇ ਈਜ਼ੀ ਤਰੀਕੇ ਦੇ ਨਾਲ ਅੱਜ ਆਪਣਾ ਮਰਨ ਵਰਤ ਖਤਮ ਕਰ ਦਿੱਤਾ ਤੇ ਕਹਿੰਦਾ ਐਮਐਸਪੀ ਦੀ, ਕਿਸਾਨਾਂ ਦੀ ਅਤੇ ਮਜ਼ਦੂਰਾਂ ਦੀ ਜੰਗ ਇਵੇਂ ਜਾਰੀ ਰਹੇਗੀ ਮੰਗਾਂ ਮਨਾਉਣ ਵਾਸਤੇ। ਪਹਿਲਾਂ ਏਜੰਸੀਆਂ, ਵੱਖ-ਵੱਖ ਚੈਨਲਾਂ ਨੇ ਪ੍ਰਚਾਰਿਆ ਕਿ ਜਿਹੜੀ ਗ੍ਰਿਫਤਾਰੀ ਹੋਈ ਹੈ ਕਿਸਾਨ ਆਗੂ jagjitsinghdalewal ਅਤੇ ਸਰਵਣ ਸਿੰਘ ਪੰਧੇਰ ਦੀ, ਉਹ ਸਾਰੀ ਪ੍ਰੀ ਪਲਾਨ ਸੀ। ਅਸੀਂ ਆਵਾਂਗੇ, ਗੱਲਬਾਤ ਕਰਾਂਗੇ ਸ਼ਿਵਰਾਜ ਚੌਹਾਨ ਦੇ ਨਾਲ, ਉਸ ਤੋਂ ਬਾਅਦ ਜਦੋਂ ਅਸੀਂ ਪੰਜਾਬ ਅਤੇ ਹਰਿਆਣਾ ਦੇ ਖਨੌਰੀ ਬਾਰਡਰ ਜਾਂ ਸ਼ੰਭੂ ਬਾਰਡਰ ਵੱਲ ਕੂਚ ਕਰਨ ਜਾਵਾਂਗੇ ਤਾਂ ਰਸਤੇ ਵਿੱਚ ਸਾਨੂੰ ਅਰੈਸਟ ਕੀਤਾ ਜਾਵੇ, ਅਸੀਂ ਤੁਹਾਡਾ ਵਿਰੋਧ ਨਹੀਂ ਕਰਾਂਗੇ, ਥੋੜ੍ਹਾ ਬਹੁਤਾ ਵਿਰੋਧ ਹੋਵੇਗਾ, ਉਹ ਸਾਰਾ ਮਾਮਲਾ ਫਿਰ ਠੰਡੇ ਬਸਤੇ ਦੇ ਵਿੱਚ ਪਾ ਦਿੱਤਾ ਜਾਵੇਗਾ। ਯਾਨੀ ਕਿ ਹੁਣ ਇਲਜ਼ਾਮ ਲੱਗ ਰਹੇ ਨੇ ਕਿਸਾਨ ਆਗੂ jagjitsinghdalewal ਤੇ, ਦੂਸਰੇ ਪਾਸੇ ਸਰਵਣ ਸਿੰਘ ਪੰਧੇਰ ਤੇ, ਕਿਉਂਕਿ ਜਦੋਂ ਪਿਛਲੇ ਦਿਨਾਂ ਦੇ ਵਿੱਚ ਸਰਵਣ ਸਿੰਘ ਪੰਧੇਰ ਨੇ ਐਲਾਨ ਕੀਤਾ ਸੀ ਕਿ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ, ਆਮ ਆਦਮੀ ਪਾਰਟੀ ਦੇ ਵਿਧਾਇਕਾਂ ਅਤੇ ਮੰਤਰੀਆਂ ਦੇ ਘਰਾਂ ਦਾ ਘਿਰਾਓ ਕੀਤਾ ਜਾਵੇਗਾ ਤੇ ਕਿਸਾਨ ਆਗੂ jagjitsinghdalewal ਨੇ ਕੋਰੀ ਨਾਂਹ ਕਰ ਦਿੱਤੀ। ਹਾਲਾਂਕਿ ਸਰਵਣ ਸਿੰਘ ਪੰਧੇਰ ਦੇ ਨਾਲ ਕਿਸਾਨ ਸੰਯੁਕਤ ਮੋਰਚਾ ਵੀ ਸੀ, ਯਾਨੀ ਕਿ ਇਹਨਾਂ ਦੇ ਆਪਸੀ ਮਤਭੇਦ, ਇਹਨਾਂ ਦੀ ਆਪੋ ਆਪਣੀ ਵਿਚਾਰਧਾਰਾ ਇਸ ਧਰਨੇ ਨੂੰ ਲੈ ਕੇ ਬੈਠ ਗਈ। ਇਸ ਧਰਨਾ ਲਗਭਗ 1 ਸਾਲ ਤੇ 3-4 ਮਹੀਨੇ ਲੱਗਿਆ, ਲੇਕਿਨ ਮਿਲਿਆ ਕੀ? ਫੰਡਾਂ ਦਿੱਤੀਆਂ, ਕਿਸਾਨਾਂ ਨੇ ਆਪਣਾ ਸਮਾਂ ਸਪੈਂਡ ਕੀਤਾ। ਕੜਾਕੇ ਦੀ ਠੰਡ ਵਿੱਚ ਕਿਸਾਨ ਆਗੂ jagjitsinghdalewal ਦੇ ਹੱਕ ਵਿੱਚ ਬੈਠੇ ਰਹੇ ਕਿਸਾਨ ਤੇ ਮਿਲਿਆ ਕੀ? ਕੁਛ ਵੀ ਨਹੀਂ। ਨਾ ਐਮਐਸਪੀ, ਨਾ ਕਿਸਾਨਾਂ ਦੇ ਕਰਜ਼ੇ ਮਾਫੀ, ਨਾ ਕੋਈ ਹੋਰ।
ਹੁਣ ਕੀ ਕਰੇਗਾ ਕਿਸਾਨ ਆਗੂ ਜਗਜੀਤ ਸਿੰਘ Dallewal? ਕਿਸਾਨ ਆਗੂ ਜਗਜੀਤ ਸਿੰਘ Dallewal ਹੁਣ ਵਿਵਾਦਾਂ ਦੇ ਵਿੱਚ ਘਿਰ ਗਏ ਨੇ, ਨਿਸ਼ਾਨੇ ਲੋਕ ਤੰਜ ਕੱਸ ਰਹੇ ਨੇ। ਇਹ ਅਸੀਂ ਨਹੀਂ ਗੱਲ ਕਰ ਰਹੇ, ਜੋ ਵੱਖ-ਵੱਖ ਚੈਨਲਾਂ ਦੇ ਹੋਸ਼ ਉੱਡ ਗਏ ਜਦੋਂ ਉਹਨਾਂ ਨੇ ਕਿਹਾ ਕਿ ਕਿਸਾਨ ਆਗੂ ਜਗਜੀਤ ਸਿੰਘ Dallewal ਨੇ 126 ਦਿਨਾਂ ਬਾਅਦ ਆਪਣਾ ਮਰਨ ਵਰਤ ਖਤਮ ਕਰ ਦਿੱਤਾ। ਸਰਵਣ ਸਿੰਘ ਪੰਧੇਰ ਦੇ ਨਾਲ ਆਲਰੇਡੀ ਉਹਨਾਂ ਦਾ ਕਾਟੋ ਕਲੇਸ਼ ਚੱਲ ਰਿਹਾ ਹੈ। ਕਹਿੰਦਾ ਮੇਰੀ ਜੰਗ ਜਾਰੀ ਰਹੇਗੀ। ਐਮਐਸਪੀ ਵਾਸਤੇ ਜਿਹੜੀਆਂ 13 ਤੋਂ 14 ਮੰਗਾਂ ਮੰਨੀਆਂ ਗਈਆਂ ਸੀ ਜਦੋਂ ਉਹ ਮਰਨ ਵਰਤ ਉੱਤੇ ਬੈਠੇ ਹੋਏ ਸੀ, ਲੇਕਿਨ ਜਿਸ ਤਰ੍ਹਾਂ ਡਾਕਟਰ ਸਵੈਮਾਨ ਸਿੰਘ ਨੇ ਕਿਹਾ ਸੀ ਕਿ ਸਾਰਾ ਮਾਮਲਾ ਭਾਰਤੀ ਜਨਤਾ ਪਾਰਟੀ ਵੱਲੋਂ ਇੱਕ ਦਿਨ ਠੰਡੇ ਬਸਤੇ ਵਿੱਚ ਪਾ ਦਿੱਤਾ ਜਾਵੇਗਾ। ਨਾ ਭਾਰਤੀ ਜਨਤਾ ਪਾਰਟੀ ਕਿਸਾਨਾਂ ਦੀ ਅੱਜ ਮੰਗ ਮੰਨੇਗੀ, ਨਾ ਕੱਲ੍ਹ ਗੱਲ ਮੰਨੇਗੀ। ਇਹ ਭਾਰਤੀ ਜਨਤਾ ਪਾਰਟੀ ਕਿਸਾਨ ਆਗੂਆਂ ਨਾਲ ਸਾਜ਼ਿਸ਼ ਕਰ ਰਹੀ ਹੈ। ਹੁਣ ਇਹ ਦੇਖੋ ਕਿ ਕਿਸਾਨ ਆਗੂਆਂ ਨੇ ਪੰਜਾਬ ਦੇ ਲੋਕਾਂ ਦੇ ਨਾਲ, ਪੰਜਾਬ ਦੇ ਕਿਸਾਨਾਂ ਦੇ ਨਾਲ ਸਾਜ਼ਿਸ਼ ਕੀਤੀ ਹੈ ਜਾਂ ਭਾਰਤੀ ਜਨਤਾ ਪਾਰਟੀ ਨੇ ਜਾਂ ਕਾਂਗਰਸ ਨੇ। ਆਪੋ ਆਪਣੇ ਸੁਝਾਅ ਤੁਸੀਂ ਕਮੈਂਟ ਬਾਕਸ ਦੇ ਵਿੱਚ ਮੈਨੂੰ ਲਿਖ ਕੇ ਦੇਣੇ ਨੇ, ਕਿਉਂਕਿ ਜਿਸ ਤਰ੍ਹਾਂ ਅੱਜ ਇਲਜ਼ਾਮ ਲੱਗ ਰਹੇ ਨੇ ਸਰਵਣ ਸਿੰਘ ਪੰਧੇਰ ਅਤੇ ਜਗਜੀਤ ਸਿੰਘ Dallewal ਤੇ ਕਿ ਇਹਨਾਂ ਵੱਲੋਂ ਇੱਕ ਪਾਸੇ ਵਪਾਰ ਖਤਮ ਹੋਇਆ, ਦੂਸਰੇ ਪਾਸੇ ਲੋਕਾਂ ਨੂੰ ਆਵਾਜਾਈ ਦੇ ਵਿੱਚ ਪ੍ਰੋਬਲਮ ਹੋਈ ਤੇ ਮਿਲਿਆ ਕੀ? ਕੁਛ ਵੀ ਨਹੀਂ। ਮਰਨ ਵਰਤ ਜਿਹੜਾ ਹੈ ਟੁੱਟ ਗਿਆ। ਯਾਨੀ ਕਿ ਕਿਸਾਨ ਆਗੂ ਜਗਜੀਤ ਸਿੰਘ Dallewal ਹੁਣ ਆਪਣਾ ਕਿਵੇਂ ਬਚਾਅ ਕਰਨਗੇ, ਕੀ ਪੱਖ ਰੱਖਣਗੇ, ਕੀ ਉਹਨਾਂ ਦੀ ਰਣਨੀਤੀ ਹੋਵੇਗੀ? ਲੱਗਦਾ ਨਹੀਂ ਕਿ ਇਹ ਮਾਮਲਾ ਹੁਣ ਸੁਲਝ ਜਾਵੇਗਾ ਐਮਐਸਪੀ ਨੂੰ ਲੈ ਕੇ। ਧੰਨਵਾਦ।